ਲੱਖਾਂ ਲੋਕੀ ਹੋ ਰਹੇ ਨੇ ਸਾਈਬਰ ਠੱਗੀ ਦਾ ਸ਼ਿਕਾਰ। ਠੱਗ ਵੀ ਅਪਣਾ ਰਹੇ ਨੇ ਨਵੇਂ-ਨਵੇਂ ਤਰੀਕੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਹੈ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ। ਜੇਕਰ ਇਸ ਨੂੰ ਤੁਸੀਂ ਸ਼ੇਅਰ ਕਰੋਗੇ ਤਾਂ ਤੁਹਾਡਾ ਪਹਿਲਾਂ ਹੀ ਕਵਾਂ ਧੰਨਵਾਦ ਹੋਵੇਗਾ, ਕਿਉਂਕਿ ਲਗਾਤਾਰ ਲੋਕ ਸਾਈਬਰ ਠੱਗੀ ਦਾ ਸ਼ਿਕਾਰ ਹੋਏ ਨੇ। ਠੱਗਾਂ ਵੱਲੋਂ ਨਵੇਂ-ਨਵੇਂ ਤਰੀਕੇ ਅਪਣਾ ਕੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ। ਪੈਸੇ ਦਾ ਲਾਲਚ ਦਿੱਤਾ ਜਾ ਰਿਹਾ ਹੈ, ਚਾਹੇ ਹੋਰ ਚੀਜ਼ ਦਾ ਲਾਲਚ ਦਿੱਤਾ ਜਾ ਰਿਹਾ ਹੈ, ਜਿਸ ਦੇ ਕਾਰਨ ਭੋਲੇ ਭਾਲੇ ਲੋਕ ਜਾਂ ਕਹਿ ਸਕਦੇ ਆ ਪੈਸੇ ਦੇ ਲਾਲਚ ਵਿੱਚ ਆ ਕੇ ਲੋਕ ਠੱਗੀ ਖਾ ਪੈਂਦੇ ਨੇ। ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਸੀ ਕਿ ਅਹ, ਪਹਿਲਾਂ ਤੁਹਾਨੂੰ ਫੋਨ ਆਉਂਦਾ ਸੀ, ਮੈਂ ਤੁਹਾਡਾ ਫਲਾਨਾ ਰਿਸ਼ਤੇਦਾਰ ਬੋਲਦਾ, ਮੈਨੂੰ ਪਛਾਣੋ। ਫਿਰ ਗੱਲ ਆਉਂਦੀ ਸੀ ਪੈਸਿਆਂ ਦੀ, ਮੈਨੂੰ ਪੈਸੇ ਲੋੜ ਆ, ਤੁਸੀਂ ਇੱਥੋਂ ਮੈਂ ਤੁਹਾਨੂੰ ਭੇਜਦਾ, ਤੁਸੀਂ ਏਦਾਂ ਕਰੋਗੇ। ਕਈ ਲੋਕ ਗੱਲਾਂ ਵਿੱਚ ਆ ਜਾਂਦੇ ਸੀ, ਠੱਗੀ ਦਾ ਸ਼ਿਕਾਰ ਹੋ ਜਾਂਦੇ ਸੀ। ਫਿਰ ਉਸ ਤੋਂ ਬਾਅਦ ਚੱਲਿਆ ਕਿ ਕਿਸੇ ਪੁਲਿਸ ਅਧਿਕਾਰੀ ਦਾ ਜਾਂ ਕਿਸੇ ਵਕੀਲ ਦਾ ਜਾਂ ਕਿਸੇ ਜੱਜ ਦਾ ਬਣ ਕੇ ਉਹ ਤੁਹਾਨੂੰ ਫੋਨ ਕਰਦੇ ਸੀ, ਤੁਹਾਡੇ ਤੋਂ ਜਿਹੜੇ ਪੈਸਿਆਂ ਦੀ ਮੰਗ ਕਰਦੇ ਸੀ। ਅਜਿਹੇ ਹੀ ਦੱਸਿਆ ਜਾਂਦਾ ਕਿ ਤੁਹਾਡੇ ਅਹ, ਜਿਹੜਾ ਪੁੱਤਰ ਹੈ ਜਾਂ ਤੁਹਾਡਾ ਰਿਸ਼ਤੇਦਾਰ ਹੈ ਉਹ ਫੜਿਆ ਗਿਆ ਜਾਂ ਉਹਦਾ ਐਕਸੀਡੈਂਟ ਹੋ ਗਿਆ, ਅਜਿਹੇ ਮਾਮਲੇ ਹੁੰਦੇ ਸੀ। ਫਿਰ ਚੱਲ ਪੈਂਦਾ ਸੀ ਕਿ ਲਗਾਤਾਰ ਤੁਹਾਡਾ ਪੈਨ ਕਾਰਡ ਅਪਡੇਟ ਕਰਨਾ ਹੈ, ਆਧਾਰ ਕਾਰਡ ਅਪਡੇਟ ਕਰਨਾ ਹੈ। ਅਜਿਹੇ ਕਈ ਮਾਮਲੇ ਠੱਗੀ ਦੇ ਆਏ ਜਿਹਦੇ ਵਿੱਚ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਅਤੇ ਹੁਣ ਇੱਕ ਨਵਾਂ ਹੀ ਟ੍ਰੈਂਡ ਠੱਗਾਂ ਵੱਲੋਂ ਚਲਾਇਆ ਗਿਆ, ਜਿਸ ਵਿੱਚ ਉਹ ਤੁਹਾਨੂੰ ਕਾਲ ਕਰਦੇ ਹਨ ਕਿ ਤੁਹਾਡੇ ਖਾਤੇ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਨੇ ਕਿਹਾ ਜਾਂ ਤੁਹਾਡੇ ਕਿਸੇ ਕਰੀਬੀ ਨੇ ਕਿਹਾ ਜਾਂ ਤੁਹਾਡੇ ਭਰਾ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਪੈਸੇ ਭੇਜਣੇ ਆ, ਮੇਰੀ ਉਹਨਾਂ ਨਾਲ ਗੱਲਬਾਤ ਹੋ ਗਈ ਹੈ। ਤੁਹਾਨੂੰ ਉਹ ਕਹਿਣਗੇ ਕਿ ਤੁਸੀਂ ਇਹ ਆਪਣੇ ਖਾਤੇ ਨੂੰ ਇੱਕ ਵਾਰ ਚੈੱਕ ਕਰ ਲੈਣਾ, ਮੈਂ ਤੁਹਾਨੂੰ ਇੰਨੇ ਬਾਰਾਂ ਹਜ਼ਾਰ ਰੁਪਇਆ ਪਾ ਰਿਹਾ ਹਾਂ। ਫਿਰ ਉਸ ਤੋਂ ਬਾਅਦ ਤੁਹਾਨੂੰ ਇੱਕ ਮੈਸੇਜ ਆਉਂਦਾ ਜਿਸ ਵਿੱਚ ਲਿਖਿਆ ਹੁੰਦਾ ਕਿ ਤੁਹਾਨੂੰ ਦਸ ਹਜ਼ਾਰ ਰੁਪਇਆ ਟ੍ਰਾਂਸਫਰ ਹੋ ਚੁੱਕਿਆ ਹੈ, ਤੁਹਾਡੇ ਫਲਾਨੇ ਖਾਤੇ ਦੇ ਵਿੱਚ ਆ ਚੁੱਕਿਆ ਹੈ। ਪਰ ਉਹਦੇ ਵਿੱਚ ਅ, ਜਿਹੜਾ ਆਪਾਂ ਵੀ ਕਹਿੰਦੇ ਆ ਵੀ ਚਲੋ ਪੈਸੇ ਆ ਚੁੱਕੇ ਨੇ, ਅ, ਕਈ ਵਾਰ ਉਹ ਕਹਿੰਦੇ ਕਿ ਚੈੱਕ ਕਰੋ, ਅ, ਜਦੋਂ ਚੈੱਕ ਕਰਦੇ ਆ ਉਦੋਂ ਆਪਣੇ ਖਾਤੇ ਵਿੱਚ ਪਰ ਨਹੀਂ ਆਏ ਹੁੰਦੇ ਗੇ। ਕਾਰਨ ਕੀ ਹੈ? ਉਸ ਤੋਂ ਬਾਅਦ ਤੁਹਾਨੂੰ ਉਹ ਇੱਕ ਸਕੈਨ ਭੇਜਦੇ ਨੇ। ਜੇਕਰ ਤੁਸੀਂ ਉਹਨੂੰ ਕਹਿੰਦੇ ਹੋ ਹਾਂਜੀ ਆਹ ਗੱਲ ਪੈਸੇ ਆ ਚੁੱਕੇ ਨੇ ਜਾਂ ਆ ਤੁਸੀਂ ਮੈਸੇਜ ਤੁਹਾਡਾ ਮਿਲ ਗਿਆ ਹੈ, ਫਿਰ ਤੁਹਾਨੂੰ ਇੱਕ ਉਹ ਸਕੈਨ ਭੇਜਦੇ ਨੇ। ਔਰ ਜਦੋਂ ਤੁਸੀਂ ਉਸ ਨੂੰ ਸਕੈਨ ਕਰੋਗੇ ਤਾਂ ਉਹ ਤੁਹਾਡੇ ਪੈਸੇ ਆਉਂਦੇ ਨਹੀਂ, ਸਗੋਂ ਤੁਹਾਡੇ ਖਾਤੇ 'ਚੋਂ ਪੈਸੇ ਕੱਟੇ ਜਾਂਦੇ ਨੇ, ਕਿਉਂਕਿ ਜਦੋਂ ਉਹ ਸਕੈਨ ਕਰੋਗੇ ਉਹਦੇ ਉੱਪਰ ਪਹਿਲਾਂ ਹੀ ਉਹ ਪੈਸੇ ਭਰ ਕੇ ਭੇਜ ਦਿੰਦੇ ਨੇ ਕਿ ਤੁਹਾਨੂੰ ਦੋ ਹਜ਼ਾਰ ਰੁਪਈਆ, ਕਿਉਂਕਿ ਅ, ਦੋ ਹਜ਼ਾਰ ਤੋਂ ਵੱਧ ਰੁਪਈਆ ਜਿਹੜਾ ਸਕੈਨ ਤੇ ਨਹੀਂ ਹੁੰਦਾਗਾ, ਇਸ ਕਰਕੇ ਉਹ ਬਾਰਾਂ ਹਜ਼ਾਰ ਰੁਪਈਆ ਕਹਿੰਦੇ ਨੇ ਤੇ ਫਿਰ ਤੁਹਾਨੂੰ ਦਸ ਹਜ਼ਾਰ ਦਾ ਪਾ ਦਿੰਦੇ ਨੇ, ਦੋ ਹਜ਼ਾਰ ਦਾ ਤੁਹਾਨੂੰ ਸਕੈਨਰ ਭੇਜ ਦਿੰਦੇ ਨੇ। ਜਦੋਂ ਤੁਸੀਂ ਸਕੈਨ ਕਰੋਗੇ ਤਾਂ ਉਸ ਦੇ ਉੱਪਰ ਤੁਹਾਡਾ ਉਹ ਅ, ਜਿਹੜਾ ਪਾਸਵਰਡ ਮੰਗੇਗਾ, ਫਿਰ ਤੁਸੀਂ ਤੁਸੀਂ ਪਾਸਵਰਡ ਭਰਦੇ ਹੋ ਤਾਂ ਉਹ ਜਿਹੜਾ ਉਹਨਾਂ ਦੇ ਖਾਤੇ 'ਚ ਪੈਸੇ ਚਲੇ ਜਾਂਦੇ ਆ। ਸੋ ਇਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਖਾਸ ਕਰਕੇ ਕਿਸੇ ਨੂੰ ਵੀ ਆਪਣਾ ਕੋਈ ਪਾਸਵਰਡ ਜਾਂ ਓ ਟੀ ਨਹੀਂ ਦੇਣਾ ਚਾਹੀਦਾ, ਕਿਉਂਕਿ ਇਸੇ ਨਾਲ ਠੱਗੀ ਦੇ ਸ਼ਿਕਾਰ ਹੋ ਜਾਂਦੇ ਨੇ। ਫਿਲਹਾਲ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਜਾਣਕਾਰੀ ਆ ਜਾਂਦੀ ਹੈ ਕਿ ਜਿਹੜੀ ਸਾਡੀ ਨਿੱਜੀ ਜਾਣਕਾਰੀ ਹੈਗੀ ਆ, ਚਾਹੇ ਸਾਡਾ, ਕਿਉਂਕਿ ਜਿਹੜਾ ਮੈਸੇਜ ਆਉਂਦਾ ਉਹ ਵੀ ਉਹਨਾਂ ਦੇ ਜਿਹੜੇ ਫੋਨ ਨੰਬਰ ਤੋਂ ਕਾਲ ਕੀਤੀ ਹੁੰਦੀ ਹੈ ਉਸ ਨੰਬਰ ਤੋਂ ਉਹ ਮੈਸੇਜ ਆਉਂਦਾ, ਨਾ ਕਿ ਕਿਸੇ ਬੈਂਕ ਤੋਂ। ਫਿਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆਂਦੇ ਸਵਾਲ ਖੜੇ ਹੁੰਦੇ ਨੇ ਕਿ ਸਾਡੀ ਜਾਣਕਾਰੀ ਉਹਨਾਂ ਕੋਲ, ਠੱਗਾਂ ਕੋਲ ਕਿਵੇਂ ਗਈ? ਕਿਉਂਕਿ ਤੁਹਾਡਾ ਮੋਬਾਈਲ ਨੰਬਰ, ਤੁਹਾਡੇ ਜਿਹਦੇ ਨਾਂ ਤੇ ਤੁਹਾਡੇ ਨਾਂ ਤੇ ਪੈਸੇ ਲੈਣੇ ਆ ਜਾਂ ਜਿਹਨੂੰ ਤੁਸੀਂ ਤੁਹਾਡੇ ਪੈਸੇ ਪਾ ਰਹੇ ਆ ਤੁਹਾਡੇ ਖਾਤੇ 'ਚ, ਤੁਹਾਡਾ ਨਾਮ ਵੀ ਪਤਾ ਹੈ, ਜਿਹਨੇ ਭੇਜਣੇ, ਜਿਹਨੇ ਕਿਹਾ ਉਹਦਾ ਨਾਮ ਵੀ ਪਤਾ ਹੈ, ਫਿਰ ਤੁਹਾਡਾ ਖਾਤਾ ਨੰਬਰ ਵੀ ਯਾਦ ਹੈ, ਉਹਨਾਂ ਦੇ ਥੱਲੇ ਲਿਖਿਆ ਆਉਂਦਾ ਹੈ, ਮੋਬਾਈਲ ਨੰਬਰ, ਸਾਰਾ ਚੀਜ਼ ਉਹਨਾਂ ਕੋਲ ਆ ਜਾਂਦੀ ਹੈ। ਇਹ ਵੀ ਇੱਕ ਸਵਾਲ ਹੈ ਕਿ ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਪਰ ਫਿਲਹਾਲ ਦੀ ਗੱਲ ਕਰੀਏ ਤਾਂ ਇਸ ਮਾਮਲੇ ਦੇ ਵਿੱਚ ਸਾਈਬਰ ਠੱਗੀ ਤੋਂ ਬਚਣ ਲਈ ਲਗਾਤਾਰ ਵੱਖ-ਵੱਖ ਪਲੇਟਫਾਰਮਾਂ ਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ, ਪਰ ਉਸ ਦੇ ਜ਼ਰੀਏ ਸਾਈਬਰ ਸੈੱਲ ਵੀ ਬਣੇ, ਉਹਨਾਂ ਤੋਂ ਤੁਸੀਂ ਕੰਪਲੇਂਟ ਕਰਕੇ ਜਿਹੜੇ ਤੁਹਾਡੇ ਪੈਸੇ ਵੀ ਵਾਪਸ ਆ ਸਕਦੇ ਆ। ਪਰ ਉਸ ਤੋਂ ਪਹਿਲਾਂ ਜਿਹੜੇ ਹੈਗੇ ਆਪਣਾ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀ ਕਿ ਜੋ ਨਵੀਂ ਠੱਗੀ ਚੱਲ ਰਹੀ ਹੈ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਜਾਂ ਕਿਸੇ ਹੋਰ ਦਾ ਨਾਂ ਲੈ ਕੇ ਤੁਹਾਨੂੰ ਪੈਸੇ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ, ਇਸ ਤੋਂ ਬਚਣ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਜਿਸ ਨਾਂ ਲੈ ਰਹੇ ਆ ਉਸ ਦੇ ਨਾਂ ਤੇ ਕਲੀਅਰ ਕਰੋ ਵੀ ਵਾਕਈ ਤੁਸੀਂ ਪੈਸੇ ਕਿਸੇ ਨੂੰ ਪਾਉਣ ਨੂੰ ਕਿਹਾ ਜਾਂ ਨਹੀਂ ਕਿਹਾਗਾ, ਕਿਉਂਕਿ ਅਕਸਰ ਆਪਾਂ ਕਈ ਵਾਰ ਪੈਸੇ ਦੇ ਲਾਲਚ ਜਾਂ ਭੋਲੇਪਣ ਦਾ ਸ਼ਿਕਾਰ ਆਪਾਂ ਹੋ ਜਾਂਦੇ ਆ, ਜਿਹਦਾ ਠੱਗੀ ਦਾ ਸ਼ਿਕਾਰ ਬਣੇ। ਹਜ਼ਾਰਾਂ ਹੀ ਤਰੀਕੇ ਨੇ, ਚਾਹੇ ਉਹ ਫੇਸਬੁੱਕ ਹੋਵੇ, ਫੇਸਬੁੱਕ ਤੇ ਵੀ ਤੁਹਾਡੀਆਂ ਨਾਲ ਕੁੜੀਆਂ ਦੀ ਗੱਲ ਆਈਡੀ ਬਣਾ ਕੇ ਗੱਲਬਾਤ ਕਰਨਗੇ, ਤੁਹਾਨੂੰ ਅਸ਼ਲੀਲ ਗੱਲਾਂ ਕਰਨਗੇ, ਜਿਸ ਤੋਂ ਬਾਅਦ ਤੁਹਾਨੂੰ ਆਪਣਾ ਸ਼ਿਕਾਰ ਬਣਾਉਣਗੇ। ਬਥੇਰੇ ਤਰੀਕੇ ਨੇ, ਹਰ ਇੱਕ ਤਰੀਕੇ ਤੋਂ ਬਚਿਆ ਜਾਵੇ। ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਚਾਹੀਦਾ ਕਿ ਅਸੀਂ ਪੈਸੇ ਦਾ ਲਾਲਚ ਨਾ ਕਰੀਏ, ਕੋਈ ਵੀ ਚੀਜ਼ ਆਉਂਦੀ ਹੈ ਜਾਂ ਆਪਣੀ ਪਰਸਨਲ ਜਾਣਕਾਰੀ ਹੈ ਕਿਸੇ ਨੂੰ ਨਾ ਸਾਂਝਾ ਕਰੀਏ। ਦੂਜੀ ਗੱਲ, ਜੇ ਹੋ ਸਕੇ ਤਾਂ ਤੁਹਾਡੇ ਕੋਲ ਦੋ ਫੋਨ ਨੇ ਤੇ ਇੱਕ ਫੋਨ ਦੇ ਵਿੱਚ ਅਜਿਹਾ ਨੰਬਰ ਰੱਖੋ ਜਿਹੜਾ ਤੁਹਾਡਾ ਬੈਂਕ ਨਾਲ ਨਾਲ ਅਟੈਚ ਹੋਵੇ, ਕਿਉਂਕਿ ਜੇਕਰ ਤੁਹਾਡਾ ਬੈਂਕ ਨਾਲ ਨੰਬਰ ਅਟੈਚ ਜਾਂਦਾ ਉਹਦੇ ਤੇ ਨੁਕਸਾਨ ਹੁੰਦਾ। ਕਈ ਵਾਰ ਆਪਣੇ ਕੋਲ ਅਜਿਹੀਆਂ ਲਿੰਕ ਜਾਂ ਵੈਬਸਾਈਟ ਤੇ ਖੋਲ੍ਹੀਆਂ ਜਾਂਦੀਆਂ ਜਿਹਦੇ ਤੇ ਆਪਣਾ ਨੁਕਸਾਨ ਹੁੰਦਾ। ਇਹਦਾ ਮਕਸਦ ਇਹੀ ਸੀ ਕਿ ਤੁਸੀਂ ਜੋ ਨਵੇਂ ਠੱਗ ਦਾ ਸ਼ਿਕਾਰ ਬਣਾ ਰਹੇ ਨੇ ਉਹਨਾਂ ਦੀ ਠੱਗੀ ਤੋਂ ਬਚਣਾ ਹੈ ਤਾਂ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋ, ਕਦੇ ਵੀ ਕਿਸੇ ਦੇ ਲਾਲਚ ਦੇ ਵਿੱਚ ਨਾ ਆਓ ਅਤੇ ਜੇਕਰ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੋਰ ਲੋਕਾਂ ਤੱਕ ਵੀ ਪਹੁੰਚਾਓ ਤਾਂ ਜੋ ਅਸੀਂ ਅਜਿਹੇ ਵੀਡੀਓ ਤੱਕ ਲਿਆਉਂਦੇ ਰਹੀਏ। ਧੰਨਵਾਦ ਦੋਸਤੋ।